ਆਜੋ nurpurbedi ਵਾਲਿਓ, ਲੱਗ ਗਈ ਸੇਲ। ਦੇਖ ਸਕਦੇ ਹੋ ਤੁਸੀਂ ਕਿੰਨੇ ਕਿੰਨੇ ਸੋਹਣੇ ਸੋਹਣੇ ਸਮਾਨ ਪਏ ਹੈ, ਬਹੁਤ ਹੀ ਘੱਟ ਰੇਟਾਂ ਤੇ ਲੈ ਜਾਓ ਚੁੱਕ ਕੇ, ਮੇਲਾ ਲੱਗ ਗਿਆ। ਇਸ ਦੀ ਕੀਮਤ ਕੀ ਹੈ?
ਇੰਡਕਸ਼ਨ ਚੁੱਲ੍ਹਾ, ਇੰਡਕਸ਼ਨ ਚੁੱਲ੍ਹਾ ਭਾਜੀ ਦੀ ਐਮ ਆਰ ਪੀ ਹੈ ਜਿਹੜੀ ਚਾਰ ਹਜ਼ਾਰ ਰੁਪਏ, ਤੁਹਾਨੂੰ ਸਿਰਫ ਚੌਦਾਂ ਸੌ ਰੁਪਏ ਦਾ ਮਿਲੂਗਾ।
ਚਾਰ ਹਜ਼ਾਰ ਰੁਪਏ ਵਾਲਾ ਸਿਰਫ ਚੌਦਾਂ ਸੌ ਰੁਪਏ ਚ। ਕੁੱਲ ਐਮ ਆਰ ਪੀ ਕਹਿੰਦੇ ਪੱਚੀ ਸੌ ਪਚਾਨਵੇਂ ਦੀ ਐਮ ਆਰ ਪੀ, ਸਾਢੇ ਸੱਤ ਸੌ ਰੁਪਏ ਦਾ।
ਪੱਚੀ ਸੌ ਰੁਪਏ।
ਹੁਣੇ ਲੈ ਜਾਓ, ਵੱਡੀ ਲੁੱਟ ਲੱਗ ਗਈ ਹੈ। ਆਜੋ nurpurbedi ਵਾਲਿਓ, ਲੱਗ ਗਈ ਸੇਲ। ਦੇਖ ਸਕਦੇ ਹੋ ਤੁਸੀਂ ਕਿੰਨੇ ਕਿੰਨੇ ਸੋਹਣੇ ਸੋਹਣੇ ਸਮਾਨ ਪਏ ਹੈ, ਬਹੁਤ ਹੀ ਘੱਟ ਰੇਟਾਂ ਤੇ ਲੈ ਜਾਓ ਚੁੱਕ ਕੇ, ਮੇਲਾ ਲੱਗ ਗਿਆ। ਇਹ ਦੁਕਾਨ ਭਾਈ ਮੈਂ ਨਹੀਂ ਕੀਤੀ, ਇਹ ਸ਼ਹਿਰ nurpurbedi ਵਿੱਚ ਇੱਕ ਨਵਾਂ ਸ਼ੋਰੂਮ ਖੁੱਲਿਆ ਹੈ ਬੇਲਾ ਸੋਲਰ ਸਿਸਟਮ ਬੀਐਨ ਐਨਰਜੀ ਵਾਲੇ ਵੱਲੋਂ, ਤੇ ਨਾਲ ਹੀ ਇਲੈਕਟ੍ਰੋਨਿਕ ਹਾਊਸ, ਜੋ ਕਿ nurpurbedi Garhshankar ਮੁੱਖ ਮਾਰਗ ਤੇ ਪੈਂਦਾ ਹੈ, ਤਹਿਸੀਲ ਕੰਪਲੈਕਸ ਤੋਂ ਬਿਲਕੁਲ ਅੱਗੇ ਥੋੜਾ ਜਾ ਕੇ, ਟਾਂਡਾ ਹਸਪਤਾਲ ਤੋਂ ਥੋੜਾ ਜਿਹਾ ਅੱਗੇ ਜਾ ਕੇ ਇਹ ਖੁੱਲ ਗਿਆ ਹੈ। ਸੋਹਣੀ ਸੋਹਣੀ ਆਈਟਮਾਂ, ਆ ਜਾਓ ਛੇਤੀ ਛੇਤੀ ਤੁਹਾਨੂੰ ਆਈਟਮਾਂ ਦਿਖਾਉਂਦੇ, ਤੇ ਰੇਟ ਤਾਂ ਪੁੱਛੋ ਹੀ ਨਾ, ਇੰਨੇ ਘੱਟ ਰੇਟ ਮਾਰਕੀਟ ਤੁਹਾਨੂੰ ਕਿਤੇ ਮਿਲਣਗੇ ਨਹੀਂ, ਤੇ ਇੰਨੇ ਵੱਡੇ ਵੱਡੇ ਗਿਫਟ। ਲੋ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਉਹ ਭਾਜੀ, ਬੜੀਆਂ ਰੌਣਕਾਂ ਲਾ ਕੇ ਕਹਿੰਦੇ ਮਾਰਕੀਟ 'ਚ ਤੁਸੀਂ ਧੂਮ ਮਚਾ ਦਿੱਤੀ ਹੈ, ਵੱਡੇ ਵੱਡੇ ਗਿਫਟ, ਰੇਟਾਂ ਵਿੱਚ ਭਾਰੀ ਛੋਟ, ਸਾਰੀਆਂ ਚੀਜ਼ਾਂ ਜੋ ਕਿ ਆਨਲਾਈਨ ਖਰੀਦਦੇ ਹੋ ਇੱਥੇ ਮਿਲ ਰਹੀਆਂ ਹੈ।
ਭਾਜੀ, ਸਾਡੇ ਕੋਲ ਇੱਥੇ ਇਲੈਕਟ੍ਰੀਕਲ ਜੋ ਵੀ ਸਮਾਨ ਘਰ ਦੇ ਵਿੱਚ ਰੈਗੂਲਰ ਯੂਜ਼ ਹੁੰਦਾ ਹੈ, ਉਹ ਬਹੁਤ ਹੀ ਭਾਰੀ ਡਿਸਕਾਊਂਟ ਤੇ ਦੇ ਨਾਲ ਦੇਖ ਸਕਦੇ ਹੋ ਤੁਸੀਂ, ਜਿਵੇਂ ਆਪਣੀਆਂ ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ।
ਜੀ ਜੀ
ਇਹ ਸਾਢੇ ਦਸ ਕਿਲੋ ਦੀ ਵਾਸ਼ਿੰਗ ਮਸ਼ੀਨ ਉੱਨੀ ਹਜ਼ਾਰ ਦੋ ਸੌ ਰੁਪਏ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਪੰਜ ਗਿਫਟ ਵੀ ਨਾਲ ਮਿਲਣਗੇ।
ਕੀ ਬਾਤ ਹੈ, ਉੱਨੀ ਹਜ਼ਾਰ ਦੋ ਸੌ ਰੁਪਏ ਦੀ ਤੇ ਨਾਲ ਦੀ ਨਾਲ ਗਿਫਟ, ਪੰਜ ਗਿਫਟ, ਭਾਰੀ ਭਾਰੀ ਛੋਟ, ਭਾਰੀ ਸੇਲ।
ਪੰਜ ਗਿਫਟ, ਚਾਰ ਤੋਂ ਪੰਜ ਹਜ਼ਾਰ ਦੇ ਗਿਫਟ ਹੈ ਜੀ, ਜਿਹੜੇ ਨਾਲ ਤੁਹਾਨੂੰ ਬਿਲਕੁਲ ਫ੍ਰੀ ਮਿਲਣਗੇ।
ਅੱਛਾ ਜੀ। ਜੀ ਬਿਲਕੁਲ ਠੀਕ ਹੈ।
ਸੈਮਸੰਗ ਦੀ ਮਸ਼ੀਨ ਹੈ ਜੀ।
ਓਕੇ ਜੀ।
ਹਾਂਜੀ, ਇਸੇ ਤਰ੍ਹਾਂ ਅਲੱਗ-ਅਲੱਗ ਮਸ਼ੀਨ ਆ ਜੀ।
ਓਕੇ
ਇਹ ਇਹ ਦਸ ਕਿਲੋ ਦੀ ਮਸ਼ੀਨ ਆ ਗਈ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਵਿੱਚ, ਇਹਦੇ ਨਾਲ ਵੀ ਪੰਜ ਗਿਫਟ ਫ੍ਰੀ ਜੀ।
ਜੀ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ, ਸੁਣਿਆ ਅਲੱਗ-ਅਲੱਗ ਮਸ਼ੀਨਾਂ ਬਹੁਤ ਹੀ ਮਾਰਕੀਟ ਨਾਲੋਂ ਘੱਟ ਰੇਟਾਂ ਤੇ ਨਾਲ ਦੀ ਨਾਲ ਵੱਡੇ ਗਿਫਟ, ਹੋਰ ਬਹੁਤ ਸਾਰੀਆਂ ਰੌਣਕਾਂ ਲੱਗੀਆਂ। ਉਹ ਦੇਖਦੇ ਆ ਜੀ ਇੱਕ ਵਾਰ ਇਹਨਾਂ ਦੀ ਰੌਣਕਾਂ ਵੇਖੀ, ਕਿਹੜੀ ਕਿਹੜੀ ਰੌਣਕਾਂ ਲੱਗੀ।
ਸਾਡੇ ਕੋਲ ਸਾਡੇ ਕੋਲ ਸਾਰੇ ਤਰ੍ਹਾਂ ਦੇ ਪ੍ਰੋਡਕਟ ਹੈ ਜਿਹੜੇ ਤੁਸੀਂ ਘਰ ਦੇ ਵਿੱਚ ਰੈਗੂਲਰ ਯੂਜ਼ ਕਰਦੇ ਆ ਜੀ।
ਜੀ।
ਤੁਸੀਂ ਆ ਜਾਓ, ਤੁਹਾਨੂੰ ਆਪਾਂ ਉੱਪਰ ਵੀ ਦੱਸਦੇ ਆ ਜੀ।
ਹਾਂਜੀ, ਆਓ ਜੀ ਦੇਖਦੇ ਆ ਜੀ।
ਇਹ ਸਾਡੇ ਕੋਲ ਇਹ ਇਨਵੇਟਰ ਤੇ ਅਸੀਂ ਭਾਰੀ ਛੂਟ ਦਿੱਤੀ ਹੈ ਜੀ।
ਬਿਲਕੁਲ ਜੀ, ਇਨਵਰਟਰ ਉੱਤੇ ਭਾਰੀ ਛੋਟ, ਤੁਸੀਂ ਇਨਵਰਟਰ ਦੇਖ ਸਕਦੇ ਹੋ। ਇਹ, ਇਹ ਭਾਜੀ ਸੋਲਰ ਇਨਵਰਟਰ ਹੀ ਹੈ?
ਇਹ ਸੋਲਰ ਇਨਵਰਟਰ ਹੈ ਜੀ।
ਹਾਂਜੀ।
ਇਹ ਸੋਲਰ ਇਨਵਰਟਰ ਸਤਾਰਾਂ ਹਜ਼ਾਰ ਦਾ ਇਨਵਰਟਰ ਹੈ ਤੇ ਚਾਰ ਹਜ਼ਾਰ ਦੇ ਨਾਲ ਗਿਫਟ ਫ੍ਰੀ, ਤੁਹਾਨੂੰ ਸਿਰਫ ਪਊਗਾ ਇਹ ਪੰਦਰਾਂ ਹਜ਼ਾਰ ਦੋ ਸੌ ਰੁਪਏ ਦੇ
ਕਿਆ ਬਾਤ ਹੈ ਜੀ, ਸਤਾਰਾਂ ਹਜ਼ਾਰ ਦੇ ਨਾਲ ਪੰਦਰਾਂ ਸੌ ਅਹ, ਆਪਣੇ ਵਿੱਚ ਗਿਫਟ ਦਿੱਤੇ ਜਾ ਰਹੇ ਹੈ। ਆਹ ਗਿਫਟਾਂ ਦੀ ਲਾਈਨ ਦੇਖ ਲਓ, ਕਿੱਡੀ ਵੱਡੀ ਲਾਈਨ ਲੱਗੀ ਹੋਈ ਹੈ।
ਗਿਫਟ ਦਿੱਤੇ ਜਾ।
ਸੋ ਆਓ ਜੀ, ਅਸੀਂ ਹੋਰ ਅੱਗੇ ਚੱਲਦੇ ਹਾਂ, ਤੁਸੀਂ ਹੋਰ ਵੀ ਚੀਜ਼ ਦਿਖਾਵਾਂਗੇ ਤੇ ਬਹੁਤ ਸਾਰੀਆਂ ਆਈਟਮਾਂ ਪਈਆਂ, ਇਲੈਕਟ੍ਰੋਨਿਕ ਦੀਆਂ ਚੀਜ਼ਾਂ ਸਾਰੀਆਂ ਪਈਆਂ ਐ, ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਪਏ ਨੇ। ਆਓ ਦੇਖੋ ਭਾਜੀ, ਨਾਲ ਨਾਲ ਦਿਖਾਉਂਦੇ ਜਾਓ ਜੀ ਫਿਰ।
ਹਾਂਜੀ, ਆਇਓ ਜੀ।
ਇਹ ਭਾਜੀ ਆ ਗਈ ਆਪਣੀ ਇਲੈਕਟ੍ਰੀਕਲ ਕੇਟਲ।
ਜੀ।
ਤੇ ਸਿਰਫ ਤੁਹਾਨੂੰ ਸਾਢੇ ਚਾਰ ਸੌ ਰੁਪਏ ਦੀਵਾਲੀ ਦੀ
ਇਲੈਕਟ੍ਰੀਕਲ ਕੈਟਲ ਦੇਖ ਸਕਦੇ ਹੋ। ਮੈਂ ਪ੍ਰਦੀਪ ਜੀ, ਇੱਕ ਵਾਰ ਨੇੜੇ ਦਿਖਾ ਦਿਓ ਇਹਨੂੰ। ਇਲੈਕਟ੍ਰੀਕਲ ਕੈਬਲ ਕੈਟਲ, ਜਿਹਨੂੰ ਪਾਣੀ ਵੀ ਗਰਮ ਕਰ, ਦੁੱਧ ਵੀ ਗਰਮ ਕਰ, ਸਭ ਕੁਝ ਗਰਮ ਕਰ ਸਕਦੇ ਹੋ, ਕਿ ਕੀਮਤ ਸਿਰਫ ਸਾਢੇ ਚਾਰ ਸੌ, ਬਹੁਤ ਘੱਟ ਰੇਟ।
ਸਾਢੇ ਚਾਰ ਸੌ।
ਆਓ ਜੀ, ਅੱਗੇ ਚੱਲਦੇ ਆ ਜੀ।
ਇਹ ਆ ਗਏ ਆਪਣੇ ਡਿਨਰ ਸੈੱਟ ਜੀ।
ਡਿਨਰ ਸੈੱਟ ਵੀ ਦੇਖ ਸਕਦੇ ਹੋ।
ਬੱਤੀ ਪੀਸ, ਚੌਵੀ ਪੀਸ
ਬੱਤੀ ਪੀਸ, ਚੌਵੀ ਪੀਸ ਅਲੱਗ-ਅਲੱਗ।
ਤੇ ਚਾਲੀ ਪੀਸ, ਹਾਂਜੀ।
ਤੇ ਕਿੰਨਾ ਰੇਟ ਹੈ ਛੋਟ ਕਰਤੀ ਇੱਥੇ?
ਇਹ ਸਿਰਫ ਬੱਤੀ ਪੀਸ, ਚੌਵੀ ਪੀਸ ਤੁਹਾਨੂੰ ਸਾਢੇ ਛੇ ਸੌ ਰੁਪਏ ਦੇ।
ਕਿਆ ਬਾਤ ਹੈ, ਸਿਰਫ ਸਾਢੇ ਛੇ ਸੌ ਰੁਪਏ ਚ ਆਪਣਾ ਟੇਬਲ ਸਜਾਓ ਵਧੀਆ ਭਾਂਡਿਆਂ ਦੇ ਨਾਲ ਤੇ ਵਧੀਆ ਭਾਂਡਿਆਂ ਵਿੱਚ ਖਾਣਾ ਖਾਓ। ਪ੍ਰੈਸਾਂ ਵੀ ਪਈਆਂ ਜੀ।
ਇਹ ਪ੍ਰੈਸ ਆ ਗਈਆਂ ਭਾਜੀ।
ਹਾਂਜੀ।
ਇਸ ਅੱਠ ਸੌ ਰੁਪਏ ਦੀ ਪ੍ਰੈਸ ਤੇ ਛੇ ਸੌ ਰੁਪਏ ਦੀ ਪ੍ਰੈਸ।
ਸਿਰਫ ਅੱਠ ਸੌ, ਛੇ ਸੌ ਰੁਪਏ। ਤੇ ਕਿਆ ਬਾਤ ਹੈ, ਤੁਹਾਡੇ ਕੋਲ ਓਵਨ ਵੀ ਪਈ ਹੈ, ਮਾਈਕ੍ਰੋਵੇਵ ਵੀ ਪਈ ਹੈ ਜੀ ਭਾਜੀ।
ਓਵਨ ਭਾਜੀ ਇਹ O T G ਹੈ, ਥ੍ਰੀ ਇਨ ਵਨ ਓਵਨ, ਟੋਸਟ ਤੇ ਗ੍ਰਿਲ।
ਦੇਖੋ ਜੀ, ਇੱਕ ਵਾਰ ਨੇੜੇ ਤੇ ਦਿਖਾ ਦਿਓ ਜੀ। ਥ੍ਰੀ ਇਨ ਵਨ ਹੈ ਜੀ, ਬਹੁਤ ਸੋਹਣਾ ਹੈ, ਪਿਆਰੀ ਲੁੱਕ ਹੈ ਜੀ, ਬਹੁਤ ਸੋਹਣੀ ਕੁਆਲਿਟੀ ਹੈ, ਦੇਖ ਸਕਦੇ ਹੋ ਤੁਸੀਂ। ਭਾਜੀ, ਕੀਮਤ ਵੀ ਦੱਸ ਦਿਓ ਜੀ ਹੁਣ।
ਕੀਮਤ ਭਾਜੀ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ।
ਸਿਰਫ ਪੈਂਤੀ ਸੌ, ਮਾਰਕੀਟ ਨਾਲੋਂ ਇੰਨਾ ਘੱਟ ਰੇਟ, ਤੁਸੀਂ ਤਾਂ ਲੁੱਟ ਮਚਾਤੀ ਮਾਰਕੀਟ ਨਾਲੋਂ ਯਾਰ।
ਭਾਜੀ ਇਹ ਦੀਵਾਲੀ ਦੇ ਕਰਕੇ ਅਸੀਂ ਆਫਰ ਲਗਾਇਆ ਜੀ।
ਦੀਵਾਲੀ ਲਈ ਆਫਰ ਹੈ, ਦੀਵਾਲੀ ਨੂੰ ਬੰਬ ਪਟਾਕੇ ਚਲਾਓ ਤੇ ਨਾਲ ਦੇ ਨਾਲ ਇਹਨਾਂ ਵੱਲੋਂ ਵੱਡੇ ਪਟਾਕੇ ਪਾ ਦਿੱਤੇ ਗਏ। ਇੰਡਕਸ਼ਨ ਚੁੱਲ੍ਹਾ ਵੀ ਭਾਜੀ ਪਿਆ ਏ, ਇਸ ਦੀ ਕੀਮਤ ਕੀ ਹੈ?
ਇੰਡਕਸ਼ਨ ਚੁੱਲ੍ਹਾ, ਇੰਡਕਸ਼ਨ ਚੁੱਲ੍ਹਾ ਭਾਜੀ ਦੀ ਐਮ ਆਰ ਪੀ ਹੈ ਜਿਹੜੀ ਚਾਰ ਹਜ਼ਾਰ ਰੁਪਏ, ਤੁਹਾਨੂੰ ਸਿਰਫ ਚੌਦਾਂ ਸੌ ਰੁਪਏ ਦਾ ਮਿਲੂਗਾ।
ਚਾਰ ਹਜ਼ਾਰ ਰੁਪਏ ਵਾਲਾ ਇੰਡਕਸ਼ਨ ਚੁੱਲ੍ਹਾ ਸਿਰਫ ਤੇ ਸਿਰਫ ਚੌਦਾਂ ਸੌ ਰੁਪਏ ਚ। ਬਹੁਤ ਵੱਡਾ ਛੋਟ ਚੋਪਰ ਵੀ ਪਿਆ ਜੀ। ਉਸ ਤੋਂ ਬਾਅਦ
ਇਲੈਕਟ੍ਰੀਕਲ ਤਵਾ।
ਇਲੈਕਟ੍ਰੀਕਲ ਤਵਾ ਪਿਆ ਜੀ। ਤੇ ਆਹ ਮਸ਼ੀਨ ਕੀ ਆ ਜੀ ਨਵੀਂ ਦੇਖੀਏ ਜੀ?
ਭਾਜੀ ਇਹ ਹੈਗੀ ਸਾਡੀ ਐਗ ਬੋਇਲਰ।
ਐਗ ਬੋਇਲਰ, ਮਤਲਬ ਇਹ ਅੰਡੇ ਵਾਲੇ ਦੇ ਚ।
ਹਾਂਜੀ, ਅੰਡੇ ਵਾਲਦੇ ਜੀ, ਇਹਦੇ ਵਿੱਚ ਪਾਣੀ ਪਾਓ ਤੇ ਅੰਡੇ ਵਾਲੋ।
ਕਿਆ ਬਾਤ ਹੈ, ਪਹਿਲੀ ਵਾਰ ਦੇਖੀ ਨਵੀਂ ਚੀਜ਼ ਹੈ।
ਇਹ ਸਿਰਫ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ।
ਸਿਰਫ ਤਿੰਨ ਸੌ ਰੁਪਏ ਵਿੱਚ। ਇਹ ਆਨਲਾਈਨ ਚੀਜ਼ਾਂ ਸਾਰੀਆਂ ਤੁਸੀਂ ਇੱਥੇ ਅਵੇਲੇਬਲ ਕਰ ਲਈਆਂ ਜੀ। ਔਨ
ਆਨਲਾਈਨ ਭਾਜੀ ਸਾਡੇ ਕੋਲ ਸਾਰੀਆਂ ਜਿਹੜੀਆਂ ਚੀਜ਼ਾਂ ਆਨਲਾਈਨ ਤੁਸੀਂ ਲੈਂਦੇ ਸੀ, ਹੁਣ ਤੁਸੀਂ ਸਾਡੇ ਕੋਲ ਇੱਥੇ ਲੈ ਸਕਦੇ ਹੋ।
ਅੱਛਾ ਜੀ, ਇਹ ਬੋਟਲ ਦੀ ਕੀ ਰੇਟ ਹੈ ਫਿਰ?
ਇਹ ਬੋਤਲ ਭਾਜੀ ਜਿਹੜੀ ਬਾਜ਼ਾਰ ਦੇ ਵਿੱਚ ਤੁਹਾਨੂੰ ਨੌ ਸੌ ਰੁਪਏ ਦੀ ਮਿਲਦੀ, ਸਾਡੇ ਕੋਲ ਸਿਰਫ ਸਾਢੇ ਪੰਜ ਸੌ ਰੁਪਏ ਦੀ ਬੋਤਲ।
ਸਾਢੇ ਪੰਜ ਸੌ ਦੀ ਮਿਲੇਗੀ, ਨੌ ਸੌ ਵਾਲੀ ਬੋਟਲ ਇੰਨੀ ਘੱਟ ਛੋਟ।
ਹਾਂ ਬਿਲਕੁਲ ਜੀ।
ਆ ਹੋਰ ਵੀ ਘਰ ਪੇ ਚੋਪਰ ਪਈ ਹੈ ਜੀ, ਚੋਪਰ ਪਈ ਹੈ ਜੀ।
ਇਹ ਚੋਪਰ ਪਏ ਸਾਡੇ ਕੋਲ ਜੀ। ਆਹ ਸੰਜੀਵ ਕਪੂਰ ਦਾ ਤੁਸੀਂ ਦੇਖ ਸਕਦੇ ਹੋ, ਇਹ ਲੰਚ ਬਾਕਸ ਸੰਜੀਵ ਕਪੂਰ ਦਾ, ਇਹਦੀ ਕੁਆਲਿਟੀ ਚੈੱਕ ਕਰੋ ਜੀ।
ਆ ਬਹੁਤ ਸੋਹਣਾ ਜੀ।
ਆਹ ਦੇਖੋ ਜੀ।
ਕਿਆ ਬਾਤ ਹੈ, ਇੱਕ ਵਾਰ ਦਿਖਾ ਦਿਓ ਅੰਦਰ ਤੇ ਕੁਆਲਿਟੀ ਦੀ ਜੀ। ਇਹ ਭਾਜੀ ਇਹ ਤਾਂ ਇਹ ਤਾਂ ਹਜ਼ਾਰ ਪੰਦਰਾਂ ਸੌ ਰੁਪਏ ਹੁੰਦਾ ਏ।
ਭਾਜੀ ਇਹ ਸਿਰਫ ਪੰਜ ਸੌ ਸੱਤਰ ਰੁਪਏ ਦਾ ਸਾਡੇ ਕੋਲ।
ਸਿਰਫ ਪੰਜ ਸੌ ਸੱਤਰ ਰੁਪਏ ਦਾ, ਹਜ਼ਾਰ ਪੰਦਰਾਂ ਸੌ ਵਾਲਾ, ਕਿਆ ਬਾਤ ਹੈ ਜੀ, ਇੰਨੀ ਘੱਟ ਛੋਟ। ਆਓ ਜੀ, ਚੋਪ ਇਹ ਤੁਹਾਡੇ ਕੋਲ bread toaster.
Bread toaster, grill toaster ਸਾਡੇ ਕੋਲ ਸਾਰੇ ਤਰ੍ਹਾਂ ਦੇ ਆ ਜੀ।
ਇਹ ਭਾਜੀ ਕਿਤੇ ਇਹ ਤਾਂ ਨਹੀਂ ਗ੍ਰੇਟ ਕਿਸੇ ਇਹ ਦੋ ਤਿੰਨ ਹਜ਼ਾਰ ਦਾ ਸੇਲ ਕਰ ਰਹੇ ਹੋ?
ਨਹੀਂ ਭਾਜੀ ਨਹੀਂ, ਸਿਰਫ ਸਾਢੇ ਸੱਤ ਸੌ ਰੁਪਏ।
ਹਾਂਜੀ, ਸਾਢੇ ਸੱਤ ਸੌ ਦਾ?
ਹਾਂਜੀ।
ਝੂਠ ਤਾਂ ਨਹੀਂ ਬੋਲਦੇ ਕਿਤੇ?
ਨਹੀਂ ਭਾਜੀ ਨਹੀਂ, ਸਾਢੇ ਨਹੀਂ ਭਾਜੀ, ਸਾਢੇ ਸੱਤ ਸੌ ਰੁਪਏ ਦਾ ਜੀ।
ਦੇਖ ਲਿਓ, ਲੋਕ ਦੇਖਦੇ ਆ।
ਤੁਸੀਂ ਐਮ ਆਰ ਪੀ ਚੈੱਕ ਕਰ ਸਕਦੇ ਜੀ।
ਅੱਛਾ, ਐਮ ਆਰ ਪੀ ਤੋਂ ਇੰਨਾ ਘੱਟ ਦੇ ਰਹੀ ਹੈ ਜੀ, ਕਿਆ ਬਾਤ ਹੈ ਜੀ।
ਬਿਲਕੁਲ ਜੀ,
ਬਿਲਕੁਲ ਐਮ ਆਰ ਪੀ ਕਹਿੰਦੇ ਪੱਚੀ ਸੌ ਪਚਾਨਵੇਂ ਦੀ ਐਮ ਆਰ ਪੀ, ਸਾਢੇ ਸੱਤ ਸੌ ਰੁਪਏ ਦਾ ਹੁਣੇ ਲੈ ਜਾਓ, ਵੱਡੀ ਲੁੱਟ ਲੱਗ ਗਈ ਹੈ, ਛੋਟ ਲੱਗ ਗਈ ਹੈ।
ਪੱਚੀ ਸੌ ਰੁਪਏ।
ਸੋ ਇਹ ਹੈ ਜੀ ਅ, ਬੇਲਾ ਸੋਲਰ ਸਿਸਟਮ ਦੇ ਐਨਰਜੀ ਇਹਨਾਂ ਦੀ, ਜੋ ਕਿ ਇਲੈਕਟ੍ਰੋਨਿਕ ਸ਼ੋਰੂਮ ਵੀ ਹੈ, ਜੋ ਕਿ ਨੂਰਪੁਰ ਤੋਂ ਗੜ੍ਹਸ਼ੰਕਰ ਮੁੱਖ ਮਾਰਗ ਤੇ ਪੈਂਦਾ ਹੈ, ਅ, ਬਿਲਕੁਲ ਸਬ ਤਹਿਸੀਲ ਕੰਪਲੈਕਸ ਤੋਂ ਅੱਗੇ, ਟਾਂਡੋ ਹਸਪੀਟਲ ਤੋਂ ਬਿਲਕੁਲ ਅੱਗੇ ਪੈਂਦਾ ਹੈ। ਇੱਥੇ ਅਕਬਰ ਲੁੱਟ ਮਚਾਈ ਹੋਈ ਹੈ, ਲੈ ਲਓ ਜੋ ਸਮਾਨ ਮਿਲਦਾ ਹੈ ਜੀ। ਇਹ ਕੀ ਚੀਜ਼ ਹੈ ਜੀ?
ਇਹ ਭਾਜੀ ਏਅਰ ਫਰਾਇਰ ਭਾਜੀ,
ਮਤਲਬ ਇਹ ਕੀ ਕੰਮ ਕਰੇਗਾ?
ਇਹ ਭਾਜੀ, ਇਹਦੇ ਵਿੱਚ ਤੁਸੀਂ ਜੋ ਵੀ ਡਰਾਈ ਚੀਜ਼ ਬਣਾਉਣਾ ਚਾਹੁੰਦੇ ਆ, ਜਿਵੇਂ ਆਪਣਾ ਸਮੋਸੇ ਖਾਣਾ ਚਾਹੁੰਦੇ ਆ, ਤੁਹਾਡਾ ਮਨ ਕਰਦਾ ਹੈ ਵੀ ਆਇਲ ਫ੍ਰੀ ਕੋਈ ਵੀ ਸਬਜ਼ੀ ਬਣਾਉਣਾ ਚਾਹੁੰਦੇ ਆ, ਕੋਈ ਵੀ ਆਈਟਮ।
ਬਿਮਾਰੀਆਂ ਤੋਂ ਬਚਣ ਲਈ।
ਹਾਂਜੀ।
ਅੱਛਾ ਜੀ।
ਏਅਰ ਫਰਾਇਰ।
ਬਿਲਕੁਲ ਆਇਲ ਫ੍ਰੀ ਹੈ। ਇਹ ਜੋ ਸਿਸਟਮ ਦੇਖਿਆ, ਇਹਦੀ ਕੋਈ ਵੀ ਚੀਜ਼ ਬਣਾਓ, ਕੋਈ ਤਲੇ ਵੀ ਨਹੀਂ, ਬਿਲਕੁਲ ਆਇਲ ਫ੍ਰੀ ਹਾਈਜੀਨਿਕ ਚੀਜ਼ ਬਣੇਗੀ ਤੇ ਕਿਸੇ ਪ੍ਰਕਾਰ ਦੀ ਬਿਮਾਰੀ ਦਾ ਡਰ ਨਹੀਂ, ਕੋਈ ਖਾਣ ਤੋਂ ਬਾਅਦ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੋਏਗੀ। ਭਾਜੀ, ਇਹ ਕਿੰਨੇ ਦਾ ਦੇ ਰਹੇ ਹੋ ਜੀ?
ਇਹਦਾ ਭਾਜੀ ਐਮ ਆਰ ਪੀ ਹੈਗਾ ਅੱਠ ਹਜ਼ਾਰ ਰੁਪਈਆ, ਅਸੀਂ ਸਿਰਫ ਤੁਹਾਨੂੰ ਚੌਂਤੀ ਸੌ ਰੁਪਏ ਦਾ।
ਸਿਰਫ ਚੌਂਤੀ ਸੌ ਰੁਪਏ ਦਾ। ਬਹੁਤ ਵੱਡੀ ਲੁੱਟ ਆ ਭਾਈ, ਬਹੁਤ ਵੱਡੀ ਸੇਲ ਹੈ। ਇਹੋ ਜਿਹੇ ਐਕਸਾਈਟਿੰਗ ਤੁਹਾਨੂੰ ਨਹੀਂ ਮਿਲੇ। ਇੱਥੇ ਰਮਨ ਵੀ ਕਹਿੰਦਾ ਮੁੰਡਾ ਮੌਜੂਦ ਹੈ, ਰਮਨ, ਇਹ ਰਮਨ ਵੀ ਨਾਲ ਇੱਥੇ ਹੁੰਦਾ। ਇਹ ਭਾਜੀ ਦੋਨੋਂ ਨੇ ਇਹਨਾਂ ਲੁੱਟ ਮਚਾ ਦਿੱਤੀ ਹੈ, ਵੱਡੀ ਲੁੱਟ ਇਹਨਾਂ ਵੱਲੋਂ ਲਾਈ ਗਈ ਹੈ। ਇੱਕ ਵਾਰ ਆਓ ਤੇ ਦੇਖੋ ਵੀ ਕੀ ਕੀ ਮਿਲ ਰਿਹਾ ਹੈ। ਆਹ ਬੜੀ ਨਵੀਂ ਚੀਜ਼ ਦੇਖੀ, ਇਹ ਕੀ ਹੈ ਜੀ?
ਭਾਜੀ, ਇਹ ਹੈਗੀ ਸਟੀਮਿੰਗ ਪ੍ਰੈਸ, ਪਾਣੀ ਵਾਲੀ ਜਿਹਨੂੰ ਆਪਾਂ ਪ੍ਰੈਸ ਕਹਿੰਦੇ ਆ ਜੀ।
ਅੱਛਾ ਜੀ।
ਉਹ ਚੀਜ਼ ਹੈ, ਜਿਵੇਂ ਆਪਣੇ ਬ੍ਰਾਂਡਡ ਕੋਟ ਪੈਂਟ ਕੱਪੜੇ ਹੁੰਦੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਹੂੰ
ਇਹਦੇ ਨਾਲ
ਫਿਰ ਇਹ ਮੈਨੂੰ ਲੱਗਦਾ ਬੰਦੇ ਨੂੰ ਖੜੇ ਦੀ ਪ੍ਰੈਸ ਵੀ ਕਰ ਦੂੰਗੀ ਕੱਪੜੇ ਨੂੰ।
ਬਿਲਕੁਲ ਜੀ ਬਿਲਕੁਲ, ਇਹ ਹੈਂਗਰ ਲੱਗਿਆ ਜੀ।
ਕਿਆ ਬਾਤ ਹੈ, ਬੰਦੇ ਨੂੰ ਖੜੇ ਦੀ ਪ੍ਰੈਸ ਕਰਨ ਵਾਲੀ ਮਸ਼ੀਨ, ਇਹ ਤਾਂ ਹੋਏਗੀ ਮੈਨੂੰ ਲੱਗਦਾ ਅੱਠ ਦਸ ਹਜ਼ਾਰ ਦੀ।
ਨਹੀਂ ਭਾਜੀ, ਇਹਦਾ ਐਮ ਆਰ ਪੀ ਨੌ ਹਜ਼ਾਰ ਰੁਪਈਆ ਹੈ, ਇਹ ਤੁਹਾਨੂੰ ਮਿਲੇਗੀ ਸਿਰਫ ਉਨੱਤੀ ਸੌ ਰੁਪਏ ਦੇ ਵਿੱਚ।
ਹਾਂਜੀ। ਹਾਂ, ਨੌ ਹਜ਼ਾਰ ਰੁਪਏ ਐਮ ਆਰ ਪੀ, ਸਿਰਫ ਉਨੱਤੀ ਸੌ ਰੁਪਏ 'ਚ। ਆਓ ਜੀ, ਇਹ ਜਿਹਾ ਆਫਰ, ਐਕਸਾਈਟਿੰਗ ਆਫਰ ਤੁਹਾਨੂੰ ਕਿਤੇ ਨਾ ਮਿਲੇਗਾ, ਨਾ ਮਿਲਣ ਵਾਲਾ। ਤੇ ਤੁਹਾਡੇ ਕੋਲ ਗੀਜ਼ਰ ਮੌਜੂਦ ਹੈ ਤੇ ਉਹ ਉਹਨਾਂ ਦੀ ਕੀਮਤ ਉਹਨਾਂ 'ਚ ਕਿੰਨੀ ਛੋਟ ਕੀਤੀ ਗਈ ਫਿਰ?
ਬਿਲਕੁਲ ਜੀ। ਗੀਜ਼ਰ ਦੇ ਵਿੱਚ ਭਾਜੀ ਸਾਡੇ ਕੋਲ ਪੱਚੀ ਲੀਟਰ ਦਾ ਜਿਹੜਾ ਗੀਜ਼ਰ ਹੈ, ਉਹਦੀ ਐਮ ਆਰ ਪੀ ਹੈ ਸੱਤ ਹਜ਼ਾਰ ਰੁਪਈਆ, ਅਸੀਂ ਸਿਰਫ ਦੇ ਰਹੇ ਹਾਂ ਚੌਂਤੀ ਸੌ ਰੁਪਏ ਦੇ ਵਿੱਚ ਪੱਚੀ ਲੀਟਰ ਦਾ ਜੀ।
ਹੂੰ ਸੱਤ ਹਜ਼ਾਰ ਰੁਪਏ। ਪੱਚੀ ਲੀਟਰ ਦਾ ਸਿਰਫ ਚੌਂਤੀ ਸੌ ਚ। ਇਹ ਐਦਾਂ ਦਾ ਆਫਰ ਤੁਹਾਨੂੰ ਨਾ ਕਿਤੇ ਮਿਲਣਾ, ਨਾ ਹੀ ਮਿਲਣਾ। ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਤੁਸੀਂ ਚਾਰੇ ਪਾਸੇ ਨਜ਼ਰ ਘੁਮਾ ਕੇ ਦੇਖ ਸਕਦੇ ਹੋ। ਇੱਕ ਵਾਰ ਆਓ, ਵਿਜ਼ਿਟ ਕਰੋ ਬੇਲਾ solar and energies and electronic house, Nurpur ਤੋਂ ਗੜ੍ਹਸ਼ੰਕਰ ਰੋਡ ਤੇ ਸਥਿਤ ਹੈ ਜੀ। ਸਬ ਤਹਿਸੀਲ ਕੰਪਲੈਕਸ ਦੇ ਅੱਗੇ ਜਾ ਕੇ, ਟੰਡ ਹਸਪੀਟਲ ਦੇ ਅੱਗੇ ਜਾ ਕੇ ਸਥਿਤ ਹੈ। ਭਾਜੀ, ਇੱਕ ਵਾਰ ਆਪਣਾ ਫੋਨ ਨੰਬਰ ਬੋਲ ਦਿਓ, ਅਗਰ ਕਿਸੇ ਨੇ ਫੋਨ ਤੇ ਕੋਈ ਗੱਲ ਪੁੱਛਣੀ ਹੋਵੇ, ਇਨਕੁਆਇਰੀ ਕਰਨੀ, ਕੋਈ ਸਮਾਨ ਬਾਰੇ ਪੁੱਛਣਾ ਹੋਵੇ।
ਭਾਜੀ, ਫੋਨ ਨੰਬਰ ਸਾਡਾ ਹੈਗਾ ਅਠਾਨਵੇਂ ਸੱਤ ਇੱਕ ਇੱਕ ਛਿਆਲੀ ਜ਼ੀਰੋ ਅਠਾਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਕੋਈ ਇਨਵੇਟਰ, ਸੋਲਰ ਕੁਝ ਵੀ ਬੁਕਿੰਗ ਕਰਵਾ ਸਕਦੇ ਹੋ।
ਬਿਲਕੁਲ ਜੀ, ਤੇ ਇਹ ਇਹ ਨੰਬਰ ਤੇ ਬੁੱਕ ਕਰਾਓ। ਤੇ ਇੱਕ ਖਾਸ ਗੱਲ ਪਤਾ ਲੱਗੀ ਕਿ ਇਹਨਾਂ ਦੀ ਇੱਕ ਆਪਣੀ ਵੈਬਸਾਈਟ ਹੈ, ਉਹਦੇ ਤੇ ਰਜਿਸਟਰ ਕਰਨ ਤੇ ਵੀ ਕਹਿੰਦੇ ਆਫਰ ਦਿੱਤਾ ਜਾਂਦਾ ਹੈ ਜੀ।
ਬਿਲਕੁਲ ਜੀ ਬਿਲਕੁਲ, ਤੁਸੀਂ ਸਾਡੀ ਵੈਬਸਾਈਟ belasolar dot in ਤੇ ਜਾ ਕੇ ਇਨਵਰਟਰ, ਸੋਲਰ ਤੇ ਸਾਰੀਆਂ ਆਈਟਮਾਂ ਤੁਸੀਂ ਰਜਿਸਟਰ ਕਰਾ ਸਕਦੇ ਹੋ।
ਰਜਿਸਟਰ ਕਰਾ ਸਕਦੇ ਹੋ ਤੇ ਉਸ ਉਸ ਤੇ ਵੀ ਹੋਰ ਛੋਟ ਮਿਲੇਗੀ।
ਬਿਲਕੁਲ ਜੀ ਬਿਲਕੁਲ, ਆਫਰ।
ਬਿਲਕੁਲ ਜੀ, ਅ- ਤੁਹਾਨੂੰ ਵੈਸੇ ਤਾਂ ਛੋਟ ਦਿੱਤੀ ਜਾ ਰਹੀ ਹੈ, ਅਗਰ ਉਸ ਵੈਬਸਾਈਟ ਤੇ ਤੁਸੀਂ ਰਜਿਸਟਰ ਕਰਾਉਂਦੇ ਹੋ ਤੁਹਾਨੂੰ ਉਸ ਵਿੱਚ ਭਾਰੀ ਛੋਟ ਦਿੱਤੀ ਜਾਵੇਗੀ। ਇੱਕ ਵਾਰ ਆਓ, ਅਜਮਾ ਕੇ ਵੇਖੋ ਤੇ ਇਸ ਚੀਜ਼ ਨੂੰ ਬਿਲਕੁਲ ਸੱਚ ਹੈ, ਕੋਈ ਝੂਠ ਨਹੀਂ ਹੈ। ਬਹੁਤ ਅੱਛਾ ਸਮਾਨ, ਕੁਆਲਿਟੀ ਦਾ ਸਮਾਨ, ਬਹੁਤ ਹੀ ਘੱਟ ਰੇਟਾਂ ਤੇ।